ਆਤਮਿਕ ਵਿਅਕਤੀ ਦੇ ਜੀਵਨ 'ਚ ਕੀ ਹੋਣਾ ਚਾਹੀਦਾ? ਸੱਚ, ਗਵਾਹੀ, ਕਲੀਸਿਆ। ਚੌਥਾ ਹੈ ਆਨੰਦ। ਤੁਹਾਡੇ ਵਿੱਚੋਂ ਕੋਈ ਹੈ ਸੋਚਦਾ ਹੋਵੇ ਕਿ ਮੈਂ ਆਨੰਦ ਨਾਲ ਰਹਿਣਾ ਚਾਹੁੰਦਾ ਹਾਂ? ਆਪਣੇ ਹੱਥ ਵਿਖਾਓ। ਯਾਨੀ ਤੁਸੀਂ ਰੋਣ ਵਾਲੇ ਹੋ। ਬ੍ਰਦਰ, ਇਸ ਤਰ੍ਹਾਂ ਕਿਉਂ ਕਹਿ ਰਹੇ ਹੋ? ਕੋਈ ਭੁੱਖਾ ਹੈ ਪੁੱਛਣ ਤੇ ਜੇ ਕੋਈ ਹੱਥ ਵਿਖਾਓਗੇ ਤਾਂ ਉਹਦਾ ਅਰਥ ਕੀ ਹੋਵੇਗਾ? ਕੀ ਮਤਲਬ ਆ? ਤੁਸੀਂ ਭੋਜਨ ਨਹੀਂ ਕੀਤਾ। ਮੈਂ ਆਨੰਦਿਤ ਰਹਿਣਾ ਚਾਹੁੰਦਾ ਹਾਂ, ਹੱਥ ਦਿਖਾਓ ਕਹਿਣ ਵਾਲੇ ਕਿੰਨੇ ਆ? ਤੁਸੀਂ ਹੱਥ ਦਿਖਾਇਆ ਕਿੰਨੇ ਆ? ਕਾਰਨ ਕੀ? ਤੁਸੀਂ ਆਨੰਦਿਤ ਨਹੀਂ ਹੋ। ਜੇ ਆਨੰਦਿਤ ਰਹਿਣਾ ਹੈ ਤਾਂ ਕੁਝ ਖਾਸ ਵਿਸ਼ੇ ਮੈਂ ਤੁਹਾਨੂੰ ਦੱਸਾਂਗਾ, ਸੁਣੋਗੇ? ਆਓ ਸਭ ਤੋਂ ਪਹਿਲਾਂ ਸਭੋਪਦੇਸ਼ਕ ਦੂਸਰਾ ਅਧਿਆਇ ਛੱਬੀਵਾਂ ਵਚਨ। ਜੋ ਮਨੁੱਖ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਚੰਗਾ ਹੈ, ਉਸ ਨੂੰ ਉਹ ਜੋ ਪਰਮੇਸ਼ਵਰ ਦੀਆਂ ਨਿਗਾਹਾਂ 'ਚ ਠੀਕ ਹੈ, ਉਸ ਨੂੰ ਬੁੱਧ ਅਤੇ ਗਿਆਨ, ਉਸ ਤੋਂ ਬਾਅਦ ਕੀ ਦੇਵੇਗਾ? ਆਨੰਦ ਦਿੰਦਾ ਹੈ। ਅੱਜ ਤੁਹਾਡੇ ਵਿੱਚੋਂ ਕਿੰਨਿਆਂ ਨੂੰ ਆਨੰਦ ਚਾਹੀਦਾ ਹੈ ਪੁੱਛਣ ਤੇ ਤੁਸੀਂ ਕਈਆਂ ਨੇ ਹੱਥ ਵਿਖਾਏ। ਜੇ ਅਸੀਂ ਆਨੰਦਿਤ ਰਹਿਣਾ ਹੈ ਤਾਂ ਬਾਈਬਲ ਦੱਸਦੀ ਆ ਪਰਮੇਸ਼ਵਰ ਦੀਆਂ ਨਿਗਾਹਾਂ ਦੇ ਵਿੱਚ ਜੋ ਚੰਗਾ ਹੈ ਉਹੀ ਇਸ ਧਰਤੀ ਤੇ ਆਨੰਦਿਤ ਰਹਿੰਦਾ ਹੈ। ਪਾਪਮਈ ਕੰਮਾਂ ਨੂੰ ਕਰਨ ਵਾਲਾ ਵਿਅਕਤੀ ਆਨੰਦਿਤ ਨਹੀਂ ਰਹੇਗਾ। ਉਹ ਖੁਸ਼ ਲੱਗਦਾ ਹੋਏਗਾ ਪਰ ਉਹ ਡਰਾਮੇ ਕਰਦਾ ਹੋਵੇਗਾ। ਉੱਪਰੋਂ ਉਹ ਆਨੰਦਿਤ ਦਿਖਾਈ ਦੇਗਾ, ਅਸਲ ਦੇ ਵਿੱਚ ਉਹਦੇ ਦਿਲ ਦੇ ਵਿੱਚ ਜੋ ਆਨੰਦ ਹੈ ਉਹ ਨਹੀਂ ਆ। ਬਾਈਬਲ 'ਚ ਇਸ ਤਰ੍ਹਾਂ ਲਿਖਿਆ ਹੈ ਕਿ ਤੁਸੀਂ ਆਨੰਦਿਤ ਰਹਿਣਾ ਚਾਹੁੰਦੇ ਹੋ ਤਾਂ ਫਿਰ ਪਰਮੇਸ਼ਵਰ ਦੀਆਂ ਨਿਗਾਹਾਂ ਦੇ ਵਿੱਚ ਇੱਕ ਚੰਗੇ ਵਿਅਕਤੀ ਦੇ ਰੂਪ ਦੇ ਵਿੱਚ ਰਵੋ। ਕਿਵੇਂ ਰਹਿਣਾ ਹੈ? ਚੰਗਾ ਚਾਲ ਚਲਨ, ਯਾਨੀ ਚੰਗੇ ਵਿਅਕਤੀ ਦੇ ਰੂਪ 'ਚ ਤੁਸੀਂ ਰਹਿਣਾ ਹੈ। ਖੁਸ਼ੀ ਦਾ ਆਧਾਰ ਚੰਗਾ ਚਾਲ ਚਲਨ ਹੈ, ਚੰਗਾ ਵਿਵਹਾਰ, ਏਕਤਾ, ਸੰਸਕਾਰ, ਇਹ ਸਾਰੇ ਮਨੁੱਖ ਨੂੰ ਆਨੰਦਿਤ ਕਰਨਗੇ। ਪਹਿਲਾ ਹੈ, ਜਿਨ੍ਹਾਂ ਵਿੱਚ ਚੰਗਾ ਵਿਵਹਾਰ ਹੁੰਦਾ ਹੈ ਉਹ ਖੁਸ਼ੀ ਦੇ ਨਾਲ ਰਹਿੰਦੇ ਆ। ਦੂਸਰਾ ਯਾਕੂਬ ਦੀ ਪੱਤਰੀ ਪੰਜਵਾਂ ਅਧਿਆਇ ਤੇਰ੍ਹਵਾਂ ਵਚਨ, ਜੇ ਤੁਹਾਡੇ ਵਿੱਚੋਂ ਕੋਈ ਦੁਖੀ ਹੈ ਤਾਂ ਉਹ ਪ੍ਰਾਰਥਨਾ ਕਰੇ। ਅੱਗੇ ਕੀ ਆ? ਜੇ ਆਨੰਦਿਤ ਕੋਈ ਹੈ ਤਾਂ ਉਹਨੇ ਕੀ ਕਰਨਾ? ਸੰਗਤੀ ਚ ਆ ਕੇ ਜਦੋਂ ਸਾਰੇ ਗੀਤ ਗਾਉਂਦੇ ਆ।
ਜਿਵੇਂ ਦੁਸ਼ਟ ਆਤਮਾ ਨੇ ਜਕੜਿਆ ਹੋ, ਇੱਧਰ ਉੱਧਰ ਵੇਖਣਾ ਹੈ। ਕੀ ਲਿਖਿਆ ਹੈ? ਜੇ ਆਨੰਦਿਤ ਹੈ ਤਾਂ ਉਹ ਉਸ ਦੀ ਸਤੂਤੀ ਕਰੇ। ਸਾਡੇ ਚੋਂ ਕਈ ਲੋਕ ਕਰਦੇ ਰਹਿੰਦੇ ਆ, ਭਜਨ ਨਹੀਂ ਗਾਉਂਦੇ, ਕੁਝ ਨਹੀਂ, ਬਸ ਇਸ ਤਰ੍ਹਾਂ ਇਸ ਤਰ੍ਹਾਂ, ਹਾਂ, ਚਬਾਉਂਦੇ ਚਬਾਉਂਦੇ ਰਹਿੰਦੇ ਆ, ਜਿਵੇਂ ਕਿ ਗਾ ਰਹੇ ਹੋ। ਮੂੰਹ ਖੋਲਦੇ ਬੰਦ ਕਰਦੇ, ਮੂੰਹ ਖੋਲਦੇ ਬੰਦ ਕਰਦੇ। ਵਜ੍ਹਾ ਦੱਸਾਂ ਕੀ ਆ? ਅਸਲ 'ਚ ਤੁਸੀਂ ਆਨੰਦਿਤ ਨਹੀਂ ਹੋ। ਜੇ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ 'ਚ ਆ ਕੇ ਭਜਨ ਨਹੀਂ ਗਾ ਪਾ ਰਹੇ ਹੋ, ਭਜਨ ਗਾਏ ਬਿਨਾਂ ਸਿਰਫ ਜੇ ਇਸ ਤਰ੍ਹਾਂ ਕਰ ਰਹੇ ਹੋ, ਤਾਂ ਅਸਲ 'ਚ ਤੁਹਾਡੇ ਦਿਲ ਦੇ ਵਿੱਚ ਕੀ ਨਹੀਂ ਆ? ਆਨੰਦ ਨਹੀਂ ਆ। ਸਿੰਪਲ। ਜੋ ਆਨੰਦਿਤ ਹੈ ਭਜਨ ਗਾਣਗੇ। ਦੂਸਰਾ, ਹੋਰ ਕੌਣ ਆਨੰਦਿਤ ਰਹਿੰਦਾ ਹੈ? ਦੱਸਦਾ ਹਾਂ, ਜਿਹੜੇ ਮੇਲ ਕਰਾਉਂਦੇ ਆ ਉਹ ਆਨੰਦਿਤ ਰਹਿੰਦੇ ਆ। ਕਹੋ ਤਾਂ ਬਾਰਾਂ ਵੀਹ, ਬੁਰੀ ਯੁਕਤੀ ਕਰਨ ਵਾਲੇ ਦੇ ਮਨ ਦੇ ਵਿੱਚ ਛਲ ਹੁੰਦਾ ਹੈ ਅਤੇ ਮੇਲ ਮਿਲਾਪ ਦੀ ਯੁਕਤੀ ਕਰਨ ਵਾਲਿਆਂ ਨੂੰ ਆਨੰਦ ਮਿਲਦਾ ਹੈ। ਸਮਝ ਗਏ ਹੋ? ਜੇ ਆਨੰਦਿਤ ਹੋ ਤਾਂ ਭਜਨ ਗਾਵੋਗੇ। ਜੇ ਤੁਸੀਂ ਆਨੰਦਿਤ ਰਹੋਗੇ ਤਾਂ ਸਭ ਨੂੰ ਪਿਆਰ ਕਰੋਗੇ। ਪਤੀ ਨਾਲ ਮੇਲ, ਪਤਨੀ ਨਾਲ ਮੇਲ, ਸੱਸ ਨਾਲ ਮੇਲ, ਬਹੂ ਦੇ ਨਾਲ ਮੇਲ, ਵੱਡੇ ਭਰਾ ਨਾਲ ਛੋਟੇ ਭਰਾ ਨਾਲ, ਵੱਡੀ ਭੈਣ ਨਾਲ ਛੋਟੀ ਭੈਣ ਨਾਲ ਮੇਲ ਮਿਲਾਪ ਨਾਲ ਰਹੋਗੇ। ਇਸ ਤਰ੍ਹਾਂ ਜੇ ਤੁਹਾਡੇ ਵਿੱਚ ਮੇਲ ਮਿਲਾਪ ਕਰਨ ਦਾ ਸੁਭਾਅ ਹੈ ਤਾਂ ਤੁਸੀਂ ਆਨੰਦਿਤ ਹੋਵੋਗੇ। ਸਮਝ ਗਏ ਹੋ? ਵੱਡੇ ਭਰਾ ਨਾਲ ਝਗੜਾ, ਛੋਟੀ ਭੈਣ ਨਾਲ ਝਗੜਾ, ਸੱਸ ਨਾਲ ਝਗੜਾ, ਬਹੂ ਨਾਲ ਝਗੜਾ, ਪਤੀ ਨਾਲ ਝਗੜਾ, ਪਤਨੀ ਨਾਲ ਝਗੜਾ। ਜਿਹੜਾ ਸਭ ਦੇ ਨਾਲ ਲੜਦਾ ਰਹਿੰਦਾ ਹੈ, ਉਹਦੇ ਚਿਹਰੇ ਨੂੰ ਵੇਖੋ ਕਿਸ ਤਰ੍ਹਾਂ ਦਾ ਰਹਿੰਦਾ ਹੈ, ਕਿੰਨਾ ਬੁਰਾ ਰਹਿੰਦਾ ਹੈ। ਮੇਲ ਮਿਲਾਪ ਕਰਾਉਣ ਦੀ ਯੁਕਤੀ ਕਰਨ ਵਾਲਾ ਅਤੇ ਮੇਲ ਕਰਨ ਵਾਲਾ ਆਨੰਦ ਪਾਉਂਦਾ ਹੈ। ਅੱਜ ਸਾਡੇ ਵਿੱਚੋਂ ਬਹੁਤਿਆਂ ਦੇ ਜੀਵਨ 'ਚ ਆਨੰਦ ਕਿਉਂ ਨਹੀਂ ਆ? ਕਿਉਂਕਿ ਕਈਆਂ ਦੇ ਜੀਵਨ 'ਚ ਗੁੱਸਾ ਹੈ। ਕਿਸੇ ਦੇ ਉੱਪਰ ਗੁੱਸਾ, ਕਿਸੇ ਦੇ ਨਾਲ ਵੈਰ, ਕਿਸੇ ਨਾਲ ਦੁਸ਼ਮਣੀ ਅਤੇ ਕਿਸੇ ਨਾਲ ਈਰਖਾ। ਜੇ ਤੁਹਾਡੇ 'ਚ ਹੈ ਤਾਂ ਆਨੰਦਿਤ ਨਹੀਂ ਰਹਿ ਸਕੋਗੇ। ਪਰਮੇਸ਼ਵਰ ਨੇ ਤੁਹਾਨੂੰ ਤੇ ਮੈਨੂੰ ਜੋ ਆਤਮਾ ਦਿੱਤਾ ਹੈ, ਉਹ ਆਤਮਾ ਸਾਨੂੰ ਜੋ ਫਲ ਦਿੰਦਾ ਹੈ, ਉਹਨਾਂ ਵਿੱਚੋਂ ਇੱਕ ਹੈ ਆਨੰਦ। ਜੇ ਉਹ ਆਨੰਦ ਤੁਹਾਡੇ ਵਿੱਚ ਹੋਵੇਗਾ ਤਾਂ ਤੁਸੀਂ ਗੀਤ ਗਾਓਗੇ। ਜੇ ਆਨੰਦ ਤੁਹਾਡੇ ਵਿੱਚ ਹੋਵੇਗਾ ਤਾਂ ਤੁਸੀਂ ਲੋਕਾਂ ਨਾਲ ਮੇਲ ਮਿਲਾਪ ਦੇ ਨਾਲ ਰਹੋਗੇ। ਤੀਸਰੀ ਗੱਲ, ਸਿੱਧੇ ਮਨ ਦਾ ਵਿਅਕਤੀ ਆਨੰਦਿਤ ਰਹਿੰਦਾ ਹੈ। ਇਸ ਨੂੰ ਵੇਖਾਂਗੇ ਜ਼ਬੂਰ ਸਤਾਨਵੇਂ ਦੇ ਵਿੱਚ ਗਿਆਰ੍ਹਵਾਂ ਵਚਨ, ਧਰਮੀ ਦੇ ਲਈ ਚਾਨਣ ਅਤੇ ਸਿੱਧੇ ਮਨ ਵਾਲਿਆਂ ਦੇ ਮਨ ਦੇ ਵਿੱਚ ਆਨੰਦ ਬੀਜਿਆ ਗਿਆ ਹੈ।
ਪਰਮੇਸ਼ਵਰ ਬੀਜ ਬੋਂਦਾ ਹੈ, ਆਨੰਦ ਰੂਪੀ ਬੀਜ। ਕਿਹਦੇ ਜੀਵਨ ਚ ਬੋਂਦਾ ਹੈ ਤੁਸੀਂ ਜਾਣਦੇ ਹੋ? ਦੱਸੋ। ਸਿੱਧੇ ਮਨ ਵਾਲਿਆਂ ਦੇ ਦਿਲਾਂ ਦੇ ਵਿੱਚ ਪਰਮੇਸ਼ਵਰ ਆਨੰਦ ਰੂਪੀ ਬੀਜ ਬੀਜਦਾ ਹੈ। ਯਾਨੀ ਚੰਗੇ ਵਿਵਹਾਰ ਵਾਲਾ ਵਿਅਕਤੀ, ਯਾਨੀ ਸਿੱਧੇ ਮਨ ਵਾਲੇ ਵਿਅਕਤੀ ਦੇ ਦਿਲ ਦੇ ਵਿੱਚ ਪਰਮੇਸ਼ਵਰ ਆਨੰਦ ਬੀਜਦਾ ਹੈ। ਤੁਸੀਂ ਗਰੀਬ ਹੋ ਸਕਦੇ ਹੋ, ਦੁੱਖਾਂ 'ਚ ਹੋ ਸਕਦੇ ਹੋ, ਕਮੀ 'ਚ ਹੋ ਸਕਦੇ ਹੋ, ਪਰੇਸ਼ਾਨੀਆਂ 'ਚੋਂ ਨਿਕਲ ਸਕਦੇ ਹੋ, ਪਰ ਆਨੰਦਿਤ ਰਹਿ ਸਕਦੇ ਹੋ। ਭਲਾ ਕਦੋਂ? ਪਰਮੇਸ਼ਵਰ ਦਾ ਆਤਮਾ ਜੋ ਫਲ ਹੈ ਜੇ ਤੁਹਾਡੇ 'ਚ ਹੋਵੇ ਤਾਂ, ਉਪਸਥਿਤੀ ਦਾ ਆਨੰਦ ਮਾਣੋਗੇ ਤਾਂ। ਪਹਿਲਾ, ਆਨੰਦ ਨਾਲ ਭਜਨ ਗਾਉਣ ਵਾਲੇ, ਮੇਲ ਮਿਲਾਪ ਦੀ ਯੁਕਤੀ ਕਰਨ ਵਾਲੇ, ਸਿੱਧੇ ਮਨ ਵਾਲੇ, ਉਪਸਥਿਤੀ ਨੂੰ ਚਾਹੁਣ ਵਾਲੇ। ਉਪਸਥਿਤੀ ਯਾਨੀ ਪਰਮੇਸ਼ਵਰ ਦੀ ਉਪਸਥਿਤੀ ਨੂੰ ਚਾਹੁਣ ਵਾਲੇ। ਆਓ ਵੇਖਾਂਗੇ ਭਜਨ ਸੰਹਿਤਾ ਸੋਲਾਂ ਉਸ ਦਾ ਗਿਆਰ੍ਹਵਾਂ ਵਚਨ। ਤੇਰੇ ਨੇੜੇ ਆਨੰਦ ਦੀ ਭਰਪੂਰੀ। ਕੀ ਲਿਖਿਆ ਹੈ? ਪਰਮੇਸ਼ਵਰ ਦੀ ਹਜ਼ੂਰੀ ਦਾ ਆਨੰਦ ਮਾਣਨ ਵਾਲੇ ਖੁਸ਼ ਰਹਿੰਦੇ ਆ। ਇਸ ਲਈ ਅਸੀਂ ਪ੍ਰਾਰਥਨਾ ਕਰਨੀ ਆ। ਤੁਹਾਡੇ ਵਿੱਚੋਂ ਕੋਈ ਕਸ਼ਟਾਂ ਅਤੇ ਦੁੱਖਾਂ ਵਿੱਚੋਂ, ਤਕਲੀਫਾਂ ਦੇ ਨਾਲ, ਟੁੱਟੇ ਹੋਏ ਮਨ ਦੇ ਨਾਲ ਰੋਂਦੇ ਹੋਏ ਪਰਮੇਸ਼ਵਰ ਦੀ ਹਜ਼ੂਰੀ 'ਚ ਜਾ ਕੇ ਤੁਸੀਂ ਹੰਝੂ ਬਹਾਏ ਹੋਣਗੇ। ਐਸਾ ਕੋਈ ਹੈ ਜੋ ਦੁੱਖਾਂ ਵਿੱਚ ਕਰਦਾ ਹੈ? ਜਦ ਸਾਰਾ ਦਿਲ ਦੁੱਖ ਨਾਲ ਭਰ ਜਾਂਦਾ ਹੈ, ਮੈਂ ਪ੍ਰਭੂ ਦੀ ਹਜ਼ੂਰੀ 'ਚ ਜਾ ਕੇ ਹੰਝੂ ਬਹਾਉਣਾ ਹਾਂ, ਪ੍ਰਭੂ ਦੇ ਕੋਲ ਰੋਂਦਾ ਹਾਂ। ਕਹਿਣ ਵਾਲੇ ਹੈ ਤਾਂ ਹੱਥ ਵਿਖਾਵੋ। ਰਾਈਟ। ਇਸ ਤਰ੍ਹਾਂ ਤੁਸੀਂ ਆਪਣੇ ਪੂਰੇ ਦੁੱਖ ਅਤੇ ਤਕਲੀਫ ਨੂੰ ਪਰਮੇਸ਼ਵਰ ਦੀ ਹਜ਼ੂਰੀ 'ਚ ਉਡੇਲਣ ਤੋਂ ਬਾਅਦ ਕੀ ਉਸੇ ਰੋਣ ਵਾਲੇ ਮੂੰਹ ਨਾਲ ਉੱਠੋਗੇ? ਤੁਹਾਨੂੰ ਵੀ ਨਹੀਂ ਪਤਾ ਤੁਹਾਡੇ ਚਿਹਰੇ ਤੇ ਤੁਹਾਡੇ ਮਨ 'ਚ ਜਦੋਂ ਪਰਮੇਸ਼ਵਰ ਆਨੰਦ ਨੂੰ ਭਰ ਦਿੰਦਾ ਹੈ, ਤੁਹਾਡਾ ਸਾਰਾ ਦੁੱਖ, ਤੁਹਾਡੀ ਸਾਰੀ ਚਿੰਤਾ, ਤਕਲੀਫ ਦੂਰ ਕੀਤੀ ਜਾਂਦੀ ਆ, ਸਾਰਾ ਮਨ ਹਲਕਾ ਹੋ ਜਾਂਦਾ ਹੈ। ਮੈਂ ਆਨੰਦ ਨਾਲ ਉੱਠਦਾ ਹਾਂ ਕਹਿਣ ਵਾਲੇ ਆਪਣੇ ਹੱਥਾਂ ਨੂੰ ਵਿਖਾਓ। ਇਹ ਆਨੰਦ ਕਿੱਥੋਂ ਆਇਆ? ਉਹਦੀ ਹਜ਼ੂਰੀ 'ਚ ਆਨੰਦ ਦੀ ਭਰਪੂਰੀ ਹੈ। ਭੈਣੋ ਤੇ ਭਰਾਵੋ, ਧਿਆਨ ਨਾਲ ਸੁਣੋ। ਜਦ ਤੁਹਾਡੇ ਜੀਵਨ 'ਚ ਦੁੱਖ ਤਕਲੀਫ ਆਉਂਦੀਆਂ, ਤੁਸੀਂ ਦੌੜਦੇ ਹੋਏ ਜਾ ਕੇ ਫੋਨ ਚੱਕਦੇ ਹੋ, ਕੀ ਹੋਇਆ ਭੈਣ, ਭੈਣ ਕੀ ਹੋਇਆ? ਸ਼ੁਰੂ ਨਾ ਕਰੋ। ਮਾਮਾ ਕੀ ਹੋਇਆ, ਇਸ ਤਰ੍ਹਾਂ ਸ਼ੁਰੂ ਨਾ ਕਰੋ। ਉਹਦਾ ਅਰਥ ਇਹ ਹੈ ਤੁਹਾਡੇ ਜੀਵਨ 'ਚ ਜੋ ਵੀ ਦੁੱਖ ਅਤੇ ਤਕਲੀਫਾਂ ਆਉਂਦੀਆਂ ਹੈ, ਕਿਵੇਂ ਦਾ ਵੀ ਦੁੱਖ ਆਵੇ, ਕਿੰਨੀ ਵੀ ਪਰੇਸ਼ਾਨੀ ਕਿਉਂ ਨਾ ਹੋਵੇ, ਇਸ ਸੰਸਾਰ 'ਚ ਕੋਈ ਵੀ ਤੁਹਾਡੇ ਦੁੱਖ ਵਿੱਚੋਂ, ਤਕਲੀਫ ਵਿੱਚੋਂ, ਪਰੇਸ਼ਾਨੀ ਵਿੱਚੋਂ ਬਾਹਰ ਨਹੀਂ ਕੱਢੇਗਾ। ਜੋ ਤੁਹਾਡੇ ਦੁੱਖਾਂ ਤੇ ਤਕਲੀਫਾਂ ਵਿੱਚੋਂ ਬਾਹਰ ਕੱਢ ਸਕਦਾ ਹੈ, ਸਿਰਫ ਇੱਕ ਹੈ, ਮੇਰਾ ਪ੍ਰਭੂ ਯੀਸ਼ੂ ਮਸੀਹ। ਜੇ ਉਸ ਪ੍ਰਭੂ ਦੀ ਹਜ਼ੂਰੀ ਚ ਆ ਕੇ ਆਪਣੇ ਤੁਸੀਂ ਦੁੱਖਾਂ ਨੂੰ ਦੱਸੋਗੇ, ਉਸ ਪ੍ਰਭੂ ਦੀ ਹਜ਼ੂਰੀ ਚ ਆ ਕੇ ਜੇ ਤੁਸੀਂ ਆਪਣੇ ਬੋਝ ਨੂੰ ਵੰਡੋਗੇ, ਉਹ ਪ੍ਰਭੂ ਤੁਹਾਡਾ ਸਾਰਾ ਬੋਝ ਹਟਾ ਕੇ ਆਪਣੇ ਉੱਪਰ ਪਾ ਕੇ ਤੁਹਾਡੇ ਬੋਝ ਨੂੰ ਹਲਕਾ ਕਰ ਦੇਵੇਗਾ, ਤੁਹਾਡੇ ਭਾਰ ਨੂੰ ਉਹ ਚੱਕ ਲਵੇਗਾ। ਕਿੰਨਾ ਮਹਾਨ ਪ੍ਰਭੂ ਹੈ ਸਾਡਾ ਪ੍ਰਭੂ। ਜੋ ਮੇਲ ਕਰਵਾਉਂਦੇ ਆ ਉਹ ਆਨੰਦਿਤ ਹੋਣਗੇ। ਜੋ ਪਰਮੇਸ਼ਵਰ ਦੀਆਂ ਨਿਗਾਹਾਂ 'ਚ ਚੰਗੇ ਆ ਆਨੰਦਿਤ ਹੋਣਗੇ। ਜੋ ਹਜ਼ੂਰੀ ਦਾ ਆਨੰਦ ਮਾਣਨਗੇ ਉਹ ਖੁਸ਼ ਰਹਿਣਗੇ। ਜੋ ਸੱਚ ਨੂੰ ਜਾਣ ਗਏ ਆ ਉਹ ਆਨੰਦਿਤ ਹੋਣਗੇ। ਉਹ ਸੱਚ ਕੀ ਆ, ਕੀ ਜਾਣਨਾ ਹੈ? ਸਭੋਪਦੇਸ਼ਕ ਦੋ ਉਹਦਾ ਦਸ ਅਤੇ ਗਿਆਰਾਂ। ਅਤੇ ਜਿੰਨੀਆਂ ਚੀਜ਼ਾਂ ਨੂੰ ਵੇਖਣ ਦੀ ਮੈਂ ਲਾਲਸਾ ਕੀਤੀ, ਉਹਨਾਂ ਸਾਰੀਆਂ ਚੀਜ਼ਾਂ ਨਾਲੋਂ ਮੈਂ ਨਾ ਰੁਕਿਆ, ਅਤੇ ਮੈਂ ਆਪਣੇ ਮਨ ਕਿਸੇ ਤਰ੍ਹਾਂ ਦੇ ਆਨੰਦ ਨੂੰ ਭੋਗਣ ਤੋਂ ਨਾ ਰੁਕਿਆ, ਕਿਉਂਕਿ ਮੇਰਾ ਮਨ ਮੇਰੇ ਸਾਰੇ ਪਰਿਸ਼ਰਮ ਦੇ ਕਾਰਨ ਆਨੰਦਿਤ ਹੋਇਆ ਅਤੇ ਮੇਰੇ ਸਾਰੀ ਮਿਹਨਤ ਦਾ ਮੈਨੂੰ ਇਹੀ ਹਿੱਸਾ ਮਿਲਿਆ। ਤਦ ਫਿਰ ਤੋਂ ਮੈਂ ਆਪਣੇ ਹੱਥ ਦੇ ਸਾਰੇ ਕੰਮਾਂ ਨੂੰ, ਆਪਣੀ ਸਾਰੀ ਮਿਹਨਤ ਨੂੰ ਵੇਖਿਆ, ਜੋ ਮੇਰੇ ਮਨ ਨੂੰ ਆਨੰਦਿਤ ਕਰਦਾ ਹੈ। ਆਨੰਦ ਕਰ, ਇਹ ਕਹਿ ਕੇ ਆਪਣੇ ਮਨ ਨੂੰ ਮੈਂ ਪਰਮਿਸ਼ਨ ਦਿੱਤੀ। ਮੇਰੀਆਂ ਅੱਖਾਂ ਜਿਹਨੂੰ ਵੇਖਣ ਦੀ ਲਾਲਸਾ ਕਰ ਰਹੀਆਂ ਹੈ, ਉਸ ਨੂੰ ਮੈਂ ਜੋ ਦਿਖਾਣਾ ਚਾਹਿਆ ਸਭ ਦਿਖਾਇਆ। ਨਾ ਅੱਖਾਂ ਤੇ ਕੰਟਰੋਲ ਕੀਤਾ, ਨਾ ਮਨ ਤੇ ਕੰਟਰੋਲ ਕੀਤਾ। ਜੋ ਵੇਖਣ ਦਾ ਮਨ ਕੀਤਾ ਉਹ ਵੇਖਿਆ, ਜੋ ਕਰਨ ਦਾ ਸੋਚਿਆ ਉਹ ਕੀਤਾ ਵੀ। ਕੁਝ ਲੋਕਾਂ ਨੂੰ ਲੱਗ ਰਿਹਾ ਹੋਵੇਗਾ ਸੰਦੇਸ਼ ਬਹੁਤ ਵਧੀਆ ਹੈ, ਕਦੇ ਨਹੀਂ ਕੀਤਾ ਐਸਾ ਪ੍ਰਚਾਰ ਕਰ ਰਿਹਾ ਪਾਸਟਰ ਜੀ, ਸੋਚ ਰਹੇ ਹੋ। ਹੋਰ ਗੱਲ ਦੱਸਦਾ ਹਾਂ, ਸੁਣੋ, ਜਵਾਨਾਂ 'ਚ ਬੜਾ ਚੰਗਾ ਹੋਏਗਾ। ਗਿਆਰ੍ਹਵਾਂ ਅਧਿਆਇ ਨੌਵਾਂ ਵਚਨ, ਹੇ ਜਵਾਨ, ਆਪਣੀ ਜਵਾਨੀ 'ਚ ਆਨੰਦ ਮਾਣ, ਆਪਣੀ ਜਵਾਨੀ ਦੇ ਦਿਨਾਂ 'ਚ ਮਗਨ ਰਹਿ, ਆਪਣੀ ਮਨਮਾਨੀ ਕਰ ਅਤੇ ਆਪਣੀਆਂ ਅੱਖਾਂ ਦੇ ਵੇਖਣ ਦੇ ਅਨੁਸਾਰ ਤੂੰ ਚੱਲ। ਇੰਨੇ 'ਚ ਰੋਕ ਦਿੰਦੇ ਆ। ਕਿਉਂ ਜੀ? ਤੁਹਾਡੇ ਮਨ 'ਚ ਜੋ ਆਏ ਉਸ ਨੂੰ ਕਰੋ, ਤੁਹਾਡੇ ਮਨ 'ਚ ਜੋ ਵੀ ਇੱਛਾ ਆਵੇ ਉਸ ਨੂੰ ਕਰੋ। ਯਾਦ ਰੱਖੋ, ਧਿਆਨ ਨਾਲ ਸੁਣੋ, ਪਰੰਤੂ ਕੀ ਲਿਖਿਆ ਹੈ? ਤੁਸੀਂ ਜੋ ਪਾਗਲਪਨ ਦੇ ਕੰਮ ਕਰ ਰਹੇ ਹੋ, ਤੁਸੀਂ ਜੋ ਫਾਲਤੂ ਦੀਆਂ ਚੀਜ਼ਾਂ ਵੇਖ ਰਹੇ ਹੋ, ਤੁਹਾਡੇ ਗਲਤ ਕੰਮ ਅਤੇ ਪਾਪਮਈ ਆਦਤਾਂ ਦੇ ਕਾਰਨ ਪਰਮੇਸ਼ਵਰ ਤੁਹਾਨੂੰ ਇੱਕ ਦਿਨ ਜ਼ਰੂਰ ਉਸ ਦਾ ਬਦਲਾ ਦੇਵੇਗਾ। ਇਸ ਗੱਲ ਨੂੰ ਯਾਦ ਰੱਖੋ। ਤੁਸੀਂ ਜੋ ਵੀ ਨਿਕੰਮੇ ਅਤੇ ਪਾਪਮਈ ਕੰਮਾਂ ਨੂੰ ਕਰੋਗੇ, ਉਸ ਨੂੰ ਕਰਨ 'ਚ ਕਿੰਨਾ ਵੀ ਆਨੰਦ ਮਾਣਨ ਦੀ ਕੋਸ਼ਿਸ਼ ਕਰੋ, ਪਰ ਸੁਣੋ, ਜ਼ਰੂਰ ਪਰਮੇਸ਼ਵਰ ਤੁਹਾਡਾ ਨਿਆਂ ਕਰੇਗਾ, ਹਿਸਾਬ ਲਏਗਾ, ਹਿਸਾਬ ਦੇਣਾ ਪਵੇਗਾ। ਫਿਰ ਕੀ ਆਉਣ ਵਾਲਾ ਹੈ ਜਾਣਦੇ ਹੋ? ਉਸ ਤੋਂ ਬਾਅਦ ਪੜ੍ਹੋ, ਇਸ ਤੋਂ ਪਹਿਲਾਂ ਕਿ ਬਿਪਤਾ ਦੇ ਦਿਨ ਆਵੇ। ਹੈਲੋ ਬ੍ਰਦਰ, ਵਿਪੱਤੀ ਦੇ ਦਿਨ ਆਉਣ ਤੋਂ ਪਹਿਲਾਂ, ਜਿਨ੍ਹਾਂ ਵਿੱਚ ਤੂੰ ਕਹੇ ਕਿ ਮੇਰਾ ਮਨ ਇਹਨਾਂ 'ਚ ਨਹੀਂ ਲੱਗਦਾ, ਜੇ ਇਸ ਤਰ੍ਹਾਂ ਕਵੇ ਤਾਂ ਇਸ ਤਰ੍ਹਾਂ ਕਹਿਣ ਦੇ ਸਾਲ ਆਉਣ ਤੋਂ ਪਹਿਲਾਂ ਸ਼ਰਾਬੀ ਨੂੰ ਸ਼ਰਾਬ ਪੀਣ 'ਚ ਸੱਚਮੁੱਚ ਆਨੰਦ ਮਿਲਦਾ ਹੈ। ਕਿੰਨੀ ਵਾਰ ਉਹ ਪੀ ਕੇ ਉਸ ਬੋਤਲ ਨੂੰ ਲੈ ਕੇ ਛੀ ਇਹ ਸ਼ਰਾਬ ਕਹਿ ਕੇ ਬੋਤਲ ਨਹੀਂ ਤੋੜੀ। ਜੋ ਪਿਆਰ 'ਚ ਪੈ ਗਿਆ ਉਹ ਪਿਆਰ 'ਚ ਪੈ ਕੇ ਛੀ ਛੀ ਬੇਕਾਰ, ਜੇ ਮੈਂ ਨਾ ਕਰਦਾ ਤਾਂ ਚੰਗਾ ਹੁੰਦਾ, ਛੀ ਛੀ ਇਹ ਨਿਕੰਮੀ, ਜੇ ਨਾ ਮਿਲਦੀ ਤਾਂ ਚੰਗਾ ਹੁੰਦਾ, ਮੇਰੀ ਜਾਨ ਲੈਣ ਦੇ ਲਈ ਆ ਗਈ। ਪਿਆਰ ਕੀਤਾ ਹੈ ਨਾ, ਫਿਰ ਕਿਉਂ ਕੋਸ ਰਹੇ ਹੋ? ਪਾਸਟਰ ਜੀ ਤੁਹਾਨੂੰ ਕੀ ਪਤਾ, ਜੇ ਕੋਸਣਾ ਨਹੀਂ ਤਾਂ ਮਿਲ ਗਈ ਤਾਂ ਕੀ ਹਾਸਲ ਕੀਤਾ? ਪਿਆਰ ਪਿਆਰ ਕਿਹਾ, ਆਖਰ ਚ ਕੀ ਹਾਸਲ ਕੀਤਾ? ਪਾਗਲ ਹੋ ਗਏ। ਸ਼ਰਾਬੀ ਸ਼ਰਾਬ ਪੀਣ ਚ ਆਨੰਦਿਤ ਹੁੰਦਾ ਹੈ। ਗੁਟਖਾ ਖਾਣ ਵਾਲਾ ਗੁਟਖਾ ਖਾ ਕੇ ਕੀ ਆਨੰਦਿਤ ਹੁੰਦਾ ਹੈ? ਜੇ ਉਹ ਗਲਤੀ ਨਾਲ ਹੱਸ ਪਿਆ, ਅਸੀਂ ਦੇਖ ਲਿਆ ਤਾਂ ਡਰ ਜਾਂਗੇ। ਕਿਉਂ ਜਾਣਦੇ ਹੋ? ਦੰਦ ਸੜੇ ਹੋਏ ਕਾਲੇ ਕਾਲੇ ਹੁੰਦੇ ਆ, ਹੱਸਣ ਤੇ ਭੂਤਾਂ ਤਰ੍ਹਾਂ ਲੱਗਦਾ ਹੈ, ਵੇਖਣ ਤੇ ਡਰ ਲੱਗਦਾ ਹੈ। ਇੱਕ ਵਾਰ ਸੋਚੋ, ਐਂਜੋਏ ਕਰ, ਘੁੰਮ, ਪੀ, ਮੌਜ ਮਸਤੀ ਕਰ, ਪਰ ਸੁਣ, ਬਿਪਤਾ ਦੇ ਦਿਨ ਆਉਣ ਵਾਲੇ ਆ। ਜਿੱਥੇ ਪੀਤੀ, ਜਿੱਥੇ ਖਾਧੀ ਅਤੇ ਜਿੱਥੇ ਘੁੰਮੇ, ਉਹ ਸਭ ਨੂੰ ਯਾਦ ਕਰਕੇ ਛੀ, ਇਹਦੇ 'ਚ ਮੈਨੂੰ ਆਨੰਦ ਨਹੀਂ ਮਿਲਿਆ, ਉਸ ਆਦਮੀ ਤੋਂ ਮੈਨੂੰ ਆਨੰਦ ਨਹੀਂ ਮਿਲਿਆ, ਉਸ ਔਰਤ ਤੋਂ ਮੈਨੂੰ ਆਨੰਦ ਨਹੀਂ ਮਿਲਿਆ, ਸ਼ਰਾਬ ਪੀ ਕੇ ਆਨੰਦ ਮਾਣਨ ਤੇ ਮੈਨੂੰ ਕੋਈ ਵੀ ਆਨੰਦ ਨਹੀਂ ਮਿਲਿਆ। ਇਹ ਕਹਿ ਕੇ ਤੁਸੀਂ ਰਹੋਗੇ, ਐਸਾ ਦਿਨ ਆਵੇਗਾ। ਉਹ ਦਿਨ ਆਉਣ ਤੋਂ ਪਹਿਲਾਂ, ਬਿਪਤਾ ਦੇ ਦਿਨ ਆਉਣ ਤੋਂ ਪਹਿਲਾਂ, ਇਸ ਤੋਂ ਪਹਿਲਾਂ ਕਿ ਬਿਪਤਾ ਦੇ ਦਿਨ ਅਤੇ ਉਹ ਸਾਲ ਆਵੇ ਜਿਨ੍ਹਾਂ 'ਚ ਤੂੰ ਕਵੇ ਕਿ ਮੇਰਾ ਮਨ ਇਹਨਾਂ 'ਚ ਨਹੀਂ ਲੱਗਦਾ, ਇਸ ਤੋਂ ਪਹਿਲਾਂ ਕਿ ਸੂਰਜ ਤੇ ਪ੍ਰਕਾਸ਼, ਤਾਰੇ ਅਤੇ ਚੰਦਰਮਾ ਹਨੇਰਾ ਹੋ ਜਾਣ, ਯਾਨੀ ਤੁਹਾਡਾ ਜੀਵਨ ਅੰਧਕਾਰਮਈ ਹੋਣ ਤੋਂ ਪਹਿਲਾਂ, ਚਾਨਣ ਦਿਖਾਈ ਨਾ ਦੇਵੇ ਐਸੇ ਬੁਰੇ ਹਾਲਾਤਾਂ 'ਚ ਆਉਣ ਤੋਂ ਪਹਿਲਾਂ, ਅਤੇ ਮੀਂਹ ਤੋਂ ਬਾਅਦ ਬੱਦਲ ਫਿਰ ਤੋਂ ਘਿਰ ਆਏ, ਆਪਣੀ ਜਵਾਨੀ ਦੇ ਦਿਨਾਂ ਦੇ ਵਿੱਚ ਆਪਣੇ ਸਿਰਜਣਹਾਰ ਨੂੰ ਯਾਦ ਰੱਖ, ਸਮਰਨ ਰੱਖ, ਉਹਦੀ ਹਜ਼ੂਰੀ 'ਚ ਆ ਕੇ ਉਹਦੀ ਮਾਫੀ ਨੂੰ ਪਾ ਲੈ। ਇਹ ਬਾਈਬਲ ਦੱਸਦੀ ਆ। ਸਮਝ ਗਏ ਹੋ ਭੈਣੋ ਅਤੇ ਭਰਾਵੋ, ਉਪਦੇਸ਼ਕ ਦੇ ਲੇਖਕ ਸੁਲੇਮਾਨ ਨੇ ਕੀ ਕਿਹਾ ਹੈ? ਅੱਖਾਂ ਜੋ ਦੇਖਣ ਦੀ ਲਾਲਸਾ ਕਰਦੀਆਂ ਹੈ, ਕੋਈ ਨਾ ਵੇਖੋ। ਮੈਂ ਰਾਜਾ ਹਾਂ ਨਾ, ਕੁਝ ਵੀ ਵੇਖੋ ਕੋਈ ਪਰਵਾਹ ਨਹੀਂ, ਅਤੇ ਜੋ ਵੀ ਆਪਣੀਆਂ ਅੱਖਾਂ ਨਾਲ ਵੇਖਾ ਠੀਕ ਆ। ਮੇਰੇ ਮਨ ਨੇ ਜੋ ਚਾਹਿਆ ਉਸ ਨੂੰ ਮੈਂ ਆਪਣੇ ਸਰੀਰ ਲਈ ਦੇ ਦਿੱਤਾ, ਪਰ ਬਾਅਦ ਚ ਪਤਾ ਚੱਲਿਆ ਉਹਦੇ ਚ ਆਨੰਦ ਨਹੀਂ ਆ। ਬਾਅਦ ਚ ਪਤਾ ਚੱਲਿਆ ਉਹਦੇ ਚ ਆਨੰਦ ਨਹੀਂ ਆ। ਭਰਾਵੋ ਅਤੇ ਭੈਣੋ, ਤੁਸੀਂ ਜੋ ਗਲਤੀ ਕਰ ਰਹੇ ਹੋ, ਪਾਪ ਕਰ ਰਹੇ ਹੋ। ਬਾਈਬਲ ਦੱਸਦੀ ਆ ਕੁਝ ਸਮੇਂ ਪਾਪ ਦਾ ਆਨੰਦ। ਪਾਪ ਦੇ ਦੁਆਰਾ ਤੁਸੀਂ ਜੋ ਆਨੰਦ ਨੂੰ ਮਹਿਸੂਸ ਕਰਦੇ ਹੋ, ਸਿਰਫ ਥੋੜੇ ਹੀ ਸਮੇਂ ਦਾ, ਥੋੜੇ ਦਿਨਾਂ ਦਾ ਹੁੰਦਾ ਹੈ। ਯਾਦ ਰੱਖੋ, ਦੋ ਉਸ ਦੀ ਗਿਆਰਾਂ, ਤਦ ਮੈਂ ਫਿਰ ਤੋਂ ਆਪਣੇ ਹੱਥਾਂ ਦੇ ਸਾਰੇ ਕੰਮਾਂ ਨੂੰ ਅਤੇ ਆਪਣੀ ਸਾਰੀ ਮਿਹਨਤ ਨੂੰ ਵੇਖਿਆ। ਕੀ ਵੇਖਿਆ? ਕਿ ਸਭ ਕੁਝ ਵਿਅਰਥ ਅਤੇ ਹਵਾ ਨੂੰ ਫੜਨਾ ਹੈ। ਸੰਸਾਰ 'ਚ ਕੋਈ ਲਾਭ ਨਹੀਂ, ਵਿਅਰਥ ਹੈ। ਹਾਂ, ਲੱਗਿਆ, ਵਿਅਰਥ ਲੱਗਿਆ। ਮੇਰੀਆਂ ਅੱਖਾਂ ਨੇ ਜੋ ਜੋ ਵੇਖਿਆ, ਮੇਰੇ ਸਰੀਰ ਨੇ ਜੋ ਜੋ ਮਹਿਸੂਸ ਕਰ ਲਿਆ, ਮੈਂ ਜਿੱਥੇ ਜਿੱਥੇ ਘੁੰਮਿਆ, ਜੋ ਜੋ ਪਾਪ ਮੈਂ ਕੰਮ ਕੀਤੇ, ਬੈਠ ਕੇ ਜਦ ਸੋਚਿਆ ਤੇ ਮੈਂ ਕੀ ਲਾਭ ਪ੍ਰਾਪਤ ਕੀਤਾ, ਕੀ ਮੈਂ ਕਮਾਇਆ, ਮੈਂ ਕੀ ਮਹਿਸੂਸ ਕੀਤਾ, ਜਦ ਮੈਂ ਧਿਆਨ ਨਾਲ ਵੇਖ ਕੇ ਜਾਂਚਿਆ ਤਾਂ ਛੀ। ਜਵਾਨ ਭਰਾਵੋ, ਗਲਤੀ ਕਰ, ਉਸ ਨੂੰ ਵੇਖ, ਉਧਰ ਜਾ, ਉਹਦੇ ਨਾਲ ਰਹਿ, ਉਸ ਲੜਕੀ ਨਾਲ ਰਹਿ, ਇਸ ਤਰ੍ਹਾਂ ਕਰ, ਇਸ ਤਰ੍ਹਾਂ ਸ਼ੈਤਾਨ ਤੁਹਾਨੂੰ ਫੁਸਲਾਵੇਗਾ। ਉਤਸ਼ਾਹਿਤ ਕਰਨਾ ਹੀ ਨਹੀਂ, ਸ਼ੈਤਾਨ ਨੇ ਜੋ ਸੋਚਿਆ ਉਹ ਤੁਹਾਡੇ ਦੁਆਰਾ ਤੁਹਾਡੇ ਹੱਥੋਂ ਕਰਵਾਉਂਦਾ ਹੈ। ਤੁਸੀਂ ਜੋ ਨਹੀਂ ਕਰਨਾ ਹੈ ਸੋਚਿਆ ਉਹ ਕਰਨ ਦੀ ਗੱਲ, ਜੋ ਤੁਸੀਂ ਨਹੀਂ ਵੇਖਣਾ ਉਸ ਨੂੰ ਵੇਖਣ ਤੋਂ ਬਾਅਦ, ਜਿੱਥੇ ਨਹੀਂ ਜਾਣਾ ਸੋਚਿਆ ਉੱਥੇ ਜਾਣ ਤੋਂ ਬਾਅਦ, ਜੋ ਨਹੀਂ ਪੀਣ ਲਈ ਸੋਚਿਆ ਉਸ ਨੂੰ ਪੀਣ ਤੋਂ ਬਾਅਦ, ਜਿਸ ਆਦਮੀ ਜਿਸ ਔਰਤ ਦੇ ਕੋਲ ਨਹੀਂ ਜਾਣਾ ਸੋਚਿਆ ਉਹਦੇ ਕੋਲ ਜਾਣ ਤੋਂ ਬਾਅਦ, ਤੁਸੀਂ ਜੋ ਸੋਚਿਆ ਉਹ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਸ਼ੈਤਾਨ ਆ ਕੇ ਕੀ ਕਹੇਗਾ ਜਾਣਦੇ ਹੋ? ਨਿਕੰਮਾ ਵਿਅਕਤੀ, ਤੈਨੂੰ ਇਹ ਕਰਨਾ ਚਾਹੀਦਾ ਸੀ, ਤੂੰ ਕੱਲ੍ਹ ਤਾਂ ਚਰਚ ਗਿਆ ਸੀ, ਕੱਲ੍ਹ ਤਾਂ ਪਸ਼ਚਾਤਾਪ ਕੀਤਾ, ਕੱਲ੍ਹ ਤਾਂ ਪ੍ਰਭੂ ਚ ਕਿਹਾ ਸੀ ਕਿ ਮੈਂ ਇਹ ਗਲਤੀਆਂ ਨਹੀਂ ਕਰਾਂਗਾ, ਘੁਟਨੇ ਟੇਕ ਕੇ ਪ੍ਰਾਰਥਨਾ ਕੀਤੀ ਕਿ ਤੁਹਾਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਹੈ।
ਇਹ ਕਰਨਾ ਚਾਹੀਦਾ? ਬੇਕਾਰ ਵਿਅਕਤੀ। ਹਾਂ, ਕੀ ਕਹੋਗੇ? ਛੀ ਛੀ, ਪਾਪੀ ਵਿਅਕਤੀ। ਹਾਂ, ਇਹ ਤੁਹਾਨੂੰ ਕਿੰਨੇ ਕਿਹਾ? ਕਿਸੇ ਨੇ ਨਹੀਂ ਕਿਹਾ, ਆਪ ਹੀ ਕਹਿ ਰਹੇ ਆ, ਛੀ ਛੀ, ਨਹੀਂ ਕਰਨਾ ਸੀ, ਨਹੀਂ ਆਉਣਾ ਸੀ, ਇਸ ਆਦਮੀ ਨਾਲ, ਇਸ ਔਰਤ ਨਾਲ ਨਹੀਂ ਆਉਣਾ ਚਾਹੀਦਾ ਸੀ, ਇਸ ਆਦਮੀ ਔਰਤ ਦੇ ਨਾਲ ਪਾਪਮਈ ਕੰਮ ਨਹੀਂ ਕਰਨਾ ਚਾਹੀਦਾ ਸੀ, ਇਹ ਗਲਤੀ ਨਹੀਂ ਕਰਨੀ ਚਾਹੀਦੀ ਸੀ। ਅਤੇ ਗਲਤੀ ਕਰਨ ਦੇ ਦੂਸਰੇ ਦਿਨ ਬਾਅਦ ਹੀ ਸ਼ੈਤਾਨ ਆ ਕੇ ਤੁਹਾਡੇ ਮੂੰਹ ਤੋਂ ਕੀ ਬੁਲਵਾਉਂਦਾ ਜਾਣਦੇ ਹੋ? ਉਹ ਤੈਨੂੰ ਇਹ ਨਹੀਂ ਕਰਨਾ ਚਾਹੀਦਾ ਸੀ, ਇਹ ਤੇਰੇ ਲਈ ਠੀਕ ਨਹੀਂ ਸੀ, ਇਹ ਬਿਲਕੁਲ ਮੈਨੂੰ ਨਹੀਂ ਕਰਨਾ ਚਾਹੀਦਾ ਸੀ। ਇਹ ਸੋਚ ਕੇ ਕਿਉਂ ਦੁਖੀ ਹੋ ਰਹੇ ਹੋ? ਇਹ ਸ਼ੈਤਾਨ ਦਾ ਟ੍ਰਿਕ ਹੈ। ਕਰਨ ਲਈ ਵੀ ਉਹ ਕਹਿੰਦਾ ਹੈ ਅਤੇ ਕਰਨ ਤੋਂ ਬਾਅਦ ਪਾਪੀ ਵਿਅਕਤੀ ਕਹਿ ਕੇ, ਦੋਸ਼ ਲਾ ਕੇ ਤੁਹਾਨੂੰ ਗੁਨਹਗਾਰ ਵੀ ਠਹਿਰਾਉਂਦਾ ਹੈ। ਸਮਝ ਗਏ ਹੋ? ਇਸ ਸੰਸਾਰ 'ਚ ਪਾਪ ਕਰਕੇ ਆਨੰਦਿਤ ਹੋਇਆ ਹੋਵੇ ਐਸਾ ਕੋਈ ਵੀ ਵਿਅਕਤੀ ਨਹੀਂ ਆ। ਖਾਸ ਕਰਕੇ ਪਰਮੇਸ਼ਵਰ ਦੇ ਪੁੱਤਰ ਦੇ ਰੂਪ 'ਚ ਤੁਹਾਡੇ ਉੱਪਰ ਮੋਹਰ ਲੱਗਣ ਤੋਂ ਬਾਅਦ, ਪਰਮੇਸ਼ਵਰ ਦੀ ਪੁੱਤਰੀ ਹੋ ਐਸੀ ਮੋਹਰ ਲੱਗਣ ਤੋਂ ਬਾਅਦ ਕਿਸੇ ਵੀ ਪਾਪ ਦੇ ਵਿਸ਼ੇ 'ਚ ਤੁਸੀਂ ਆਨੰਦਿਤ ਹੋ ਸਕੋ, ਇਹ ਠੀਕ ਨਹੀਂ ਆ। ਪਾਪ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਪਾਪ ਕਰਨ ਦੇ ਲਈ ਦੌੜ ਰਹੇ ਹੋ, ਤੁਹਾਡੇ ਦਿਲ ਦੀਆਂ ਧੜਕਣਾਂ ਤੁਹਾਨੂੰ ਸੁਣਾਈ ਦੇਣਗੀਆਂ। ਤੂੰ ਜੋ ਕਰ ਰਿਹਾ ਉਹ ਗਲਤ ਆ, ਜੋ ਸੋਚ ਰਿਹਾ ਉਹ ਗਲਤ ਆ, ਤੂੰ ਜੋ ਕਰ ਰਿਹਾ ਉਹ ਗਲਤ ਹੈ। ਤੁਹਾਡਾ ਦਿਮਾਗ ਤੁਹਾਨੂੰ ਚੇਤਾਵਨੀ ਦਿੰਦਾ ਹੀ ਰਵੇਗਾ। ਅਗਰ ਤੁਸੀਂ ਉਸ ਗਲਤੀ ਦੇ ਅਧੀਨ ਹੋ ਜਾਓ ਜਾਂ ਉਸ ਗਲਤੀ ਦੇ ਜਾਂ ਉਹਦੇ 'ਚ ਤੁਸੀਂ ਐਂਜੋਏ ਨਹੀਂ ਕਰੋਗੇ, ਉਸ ਗਲਤੀ, ਉਸ ਪਾਪ ਦਾ ਤੁਸੀਂ ਐਂਜੋਏ ਨਹੀਂ ਕਰ ਸਕੋਗੇ। ਉਸ ਤੋਂ ਬਾਅਦ ਤੁਹਾਨੂੰ ਹੀ ਲੱਗੇਗਾ, ਛੀ ਛੀ, ਇਹ ਮੇਰੇ ਲਈ ਜ਼ਰੂਰੀ ਸੀ, ਇਹ ਮੈਨੂੰ ਕਰਨਾ ਚਾਹੀਦਾ ਸੀ, ਕਿੰਨਾ ਪਾਗਲ ਹਾਂ, ਕਿੰਨਾ ਨਿਕੰਮਾ ਹਾਂ, ਕਿੰਨੀ ਨਿਕੰਮੀ ਹਾਂ, ਛੀ ਛੀ। ਇਸ ਤਰ੍ਹਾਂ ਤੁਸੀਂ ਸੋਚੋਗੇ, ਆਪਣੇ ਆਪ ਨੂੰ ਸ਼ਰਾਪ ਦੋਗੇ ਅਤੇ ਫਿਰ ਤੋਂ ਟੇਬਲ ਦੇ ਕੋਲ ਆ ਕੇ ਪ੍ਰਭੂ ਪ੍ਰਭੂ। ਹੈ ਨਾ ਸਾਡੇ ਲਈ ਐਤਵਾਰ? ਹਾਂ ਪਿਆਰਿਓ, ਸੋਮਵਾਰ ਤੋਂ ਸ਼ਨੀਵਾਰ ਤੱਕ, ਹਾਂ, ਡਿੱਗਣਾ ਉੱਠਣਾ, ਡਿੱਗਣਾ ਉੱਠਣਾ, ਡਿੱਗਣਾ ਉੱਠਣਾ, ਐਤਵਾਰ ਆਉਂਦੇ ਹੀ ਗੋਡਿਆਂ ਤੇ ਆ ਕੇ ਪ੍ਰਭੂ ਮੇਰੇ ਤੋਂ ਗਲਤੀ ਹੋ ਗਈ। ਇਸ ਨੂੰ ਪਰਮੇਸ਼ਰ ਫਿਰ ਤੋਂ ਗ੍ਰਹਿਣ ਨਹੀਂ ਕਰਨਗੇ। ਉਪਦੇਸ਼ਕ ਕਹਿ ਰਿਹਾ ਹੈ, ਜੋ ਮਨ ਚ ਆਇਆ ਉਹ ਕੀਤਾ, ਜੋ ਵੇਖਣ ਦਾ ਮਨ ਕੀਤਾ ਉਹ ਵੇਖਿਆ, ਪਰ ਆਖਰ ਚ ਬਹਿ ਕੇ ਜਦ ਮੈਂ ਸੋਚਿਆ ਤਾਂ ਨਤੀਜਾ ਇਹ ਨਿਕਲਿਆ, ਮੈਂ ਜੋ ਕੀਤਾ, ਮੈਂ ਜੋ ਵੇਖਿਆ, ਉਹਦੇ ਵਿੱਚ ਮੈਨੂੰ ਆਨੰਦ ਨਹੀਂ ਮਿਲਿਆ। ਸਮਝ ਗਏ ਹੋ?
ਭੈਣੋ ਤੇ ਭਰਾਵੋ, ਜੇ ਤੁਸੀਂ ਜਾਣ ਬੁੱਝ ਕੇ ਪਾਪ ਕਰੋ, ਉਸ ਪਾਪ 'ਚ ਤੁਹਾਨੂੰ ਆਨੰਦ ਨਹੀਂ ਮਿਲੇਗਾ। ਸ਼ੈਤਾਨ ਤੁਹਾਨੂੰ ਇਸ ਤਰ੍ਹਾਂ ਕਹੇਗਾ ਕਿ ਪਾਪ 'ਚ ਆਨੰਦ ਹੈ, ਲੇਕਿਨ ਉਹ ਸਿਰਫ ਝੂਠ ਹੈ। ਉਹ ਝੂਠ ਤੁਹਾਨੂੰ ਕਹਿ ਕੇ, ਉਹ ਭੈੜੇ ਕੰਮ ਤੁਹਾਡੇ ਤੋਂ ਕਰਵਾ ਕੇ, ਉਸ ਤੋਂ ਬਾਅਦ ਉਹ ਆਪ ਤੁਹਾਨੂੰ ਪਾਪੀ ਕਹੇਗਾ, ਵੇਖਿਆ ਤੂੰ ਕੀ ਕੀਤਾ, ਕਰਨਾ ਚਾਹੀਦਾ ਸੀ, ਤੂੰ ਬਪਤਿਸਮਾ ਲਿਆ ਹੈ ਨਾ, ਤੈਨੂੰ ਅਕਲ ਹੈ, ਸੇਵਾ 'ਚ ਹਿੱਸਾ ਲੈ ਰਿਹਾ ਹੈ ਨਾ, ਤੈਨੂੰ ਅਕਲ ਹੈ, ਐਸਾ ਪਾਪਮਈ ਕੰਮ ਕਰਨਾ ਚਾਹੀਦਾ। ਤੁਸੀਂ ਆਪਣੇ ਆਪ ਨੂੰ ਕੋਸੋ, ਸ਼ੈਤਾਨ ਇਸ ਤਰ੍ਹਾਂ ਕਰੇਗਾ। ਪਰਮੇਸ਼ਵਰ ਦਾ ਦਾਸ ਕਹਿ ਰਿਹਾ, ਮੈਂ ਆਪਣੀ ਮਨਮਰਜ਼ੀ ਕੀਤੀ ਅਤੇ ਉਸ ਤੋਂ ਬਾਅਦ ਬੈਠ ਕੇ ਜਦ ਮੈਂ ਸੋਚਿਆ, ਅਸਲ 'ਚ ਮੈਂ ਇਹ ਸੋਚਿਆ ਕਿ ਜੋ ਪਾਪਮਈ ਕੰਮ ਮੈਂ ਕੀਤੇ ਹੈ ਉਹਨਾਂ 'ਚ ਕਿਤੇ ਵੀ ਮੈਨੂੰ ਆਨੰਦ ਨਹੀਂ ਮਿਲਿਆ, ਤਾਂ ਫਿਰ ਆਨੰਦ ਕਿਵੇਂ ਮਿਲੇਗਾ? ਸਭੋਪਦੇਸ਼ਕ ਦੂਸਰਾ ਅਧਿਆਇ ਗਿਆਰ੍ਹਵਾਂ ਵਚਨ। ਤਦ ਮੈਂ ਫਿਰ ਤੋਂ ਆਪਣੇ ਹੱਥਾਂ ਦੇ ਸਭ ਕੰਮਾਂ ਨੂੰ ਅਤੇ ਸਾਰੀ ਮਿਹਨਤ ਨੂੰ ਵੇਖਿਆ ਅਤੇ ਕੀ ਵੇਖਿਆ ਕਿ ਸਭ ਕੁਝ ਵਿਅਰਥ ਅਤੇ ਹਵਾ ਨੂੰ ਫੜਨਾ ਹੈ ਅਤੇ ਸੰਸਾਰ 'ਚ ਕੋਈ ਲਾਭ ਨਹੀਂ। ਸਭ ਕੁਝ ਵਿਅਰਥ ਹੈ ਅਤੇ ਹਵਾ ਨੂੰ ਫੜਨਾ ਹੈ ਅਤੇ ਸੰਸਾਰ 'ਚ ਕੋਈ ਵੀ ਫਾਇਦਾ ਨਹੀਂ ਆ, ਕੋਈ ਵੀ ਲਾਭ ਨਹੀਂ ਆ। ਭੈਣੋ ਤੇ ਭਰਾਵੋ, ਤੁਸੀਂ ਜੋ ਆਨੰਦ ਸੋਚ ਰਹੇ ਹੋ ਉਹ ਪਾਪ 'ਚ ਨਹੀਂ ਆ। ਜੋ ਆਨੰਦ ਤੁਸੀਂ ਸੋਚ ਰਹੇ ਹੋ ਪਾਪਮਈ ਕੰਮਾਂ ਨੂੰ ਕਰਨ 'ਚ ਨਹੀਂ ਆ। ਮੈਂ ਦੱਸਿਆ ਨਾ, ਜੋ ਵਿਅਕਤੀ ਚੰਗਾ ਹੈ ਆਨੰਦਿਤ ਹੋਏਗਾ, ਜੋ ਵਿਅਕਤੀ ਮੇਲ ਕਰਾਉਂਦਾ ਹੈ ਆਨੰਦਿਤ ਹੋਵੇਗਾ, ਅਤੇ ਜੋ ਹਜ਼ੂਰੀ ਦਾ ਆਨੰਦ ਮਾਣੇਗਾ, ਯਾਨੀ ਜੋ ਪਰਮੇਸ਼ਵਰ ਦੀ ਹਜ਼ੂਰੀ ਦਾ ਆਨੰਦ ਮਾਣੇਗਾ ਆਨੰਦਿਤ ਹੋਵੇਗਾ, ਜੋ ਪਰਮੇਸ਼ਵਰ ਦੀ ਸਤੂਤੀ ਕਰੇਗਾ ਆਨੰਦਿਤ ਹੋਵੇਗਾ। ਜੇ ਅੱਜ ਤੁਸੀਂ ਆਨੰਦਿਤ ਹੋਣਾ ਹੈ ਤਾਂ ਮੇਲ ਮਿਲਾਪ ਦੇ ਬਾਰੇ ਸੋਚੋ। ਆਨੰਦਿਤ ਹੋਣਾ ਹੈ ਤਾਂ ਚੰਗੇ ਵਿਵਹਾਰ ਦੇ ਨਾਲ ਜੀਵੋ। ਜੇ ਆਨੰਦਿਤ ਰਹਿਣਾ ਹੈ ਤਾਂ ਪਰਮੇਸ਼ਵਰ ਦੀ ਹਜ਼ੂਰੀ ਦਾ ਆਨੰਦ ਮਾਣੋ। ਆਨੰਦ ਨਾਲ ਜੀਣਾ ਹੈ ਤਾਂ ਪਾਪ ਨੂੰ ਜਿੱਤੋ। ਤੁਸੀਂ ਜੋ ਆਤਮਿਕ ਹੋ, ਤੁਸੀਂ ਆਨੰਦਿਤ ਰਹੋ, ਇਸ ਲਈ ਆਪਣਾ ਆਤਮਾ ਤੁਹਾਨੂੰ ਦਿੱਤਾ। ਥੋੜੇ ਸਮੇਂ ਦੇ ਪਾਪ ਦੇ ਆਨੰਦ ਦੇ ਕਾਰਨ ਆਪਣੀ ਆਤਮਾ ਖਰਾਬ ਨਾ ਕਰੋ। ਕੋਈ ਸਾਡੇ ਵਿਚਕਾਰ ਹੈ ਪਾਸਟਰ ਜੀ, ਜਿਵੇਂ ਤੁਸੀਂ ਕਿਹਾ, ਪਾਪ ਦੇ ਆਨੰਦ ਦੇ ਲਈ, ਥੋੜੇ ਸਮੇਂ ਦੇ ਆਨੰਦ ਲਈ ਮੈਂ ਲਾਲਸਾ ਕੀਤੀ, ਉੱਤਮ ਪਵਿੱਤਰਤਾ ਮੈਂ ਗਵਾ ਲਈ। ਅੱਜ ਮੈਂ ਪਸ਼ਚਾਤਾਪ ਕਰ ਰਿਹਾ ਹਾਂ। ਮੈਂ ਇਸੇ ਤਰ੍ਹਾਂ ਨਹੀਂ ਰਵਾਂ ਚਾਹੁੰਦਾ ਹਾਂ। ਯੀਸ਼ੂ ਮਸੀਹ ਇਸ ਦੁਨੀਆ 'ਚ ਇਸ ਲਈ ਆਇਆ ਕਿ ਮੈਨੂੰ ਉੱਧਾਰ ਮਿਲੇ। ਹਰ ਪਾਪ ਵਿੱਚੋਂ, ਪਾਪ ਦੇ ਅਧਿਕਾਰ ਦੇ ਵਿੱਚੋਂ ਮੈਨੂੰ ਛੁਟਕਾਰਾ ਦੇਣ ਦੇ ਲਈ ਯੀਸ਼ੂ ਮਸੀਹ ਆਇਆ। ਜੇ ਇਸ ਤੇ ਵਿਸ਼ਵਾਸ ਕਰਦੇ ਹੋ ਤਾਂ ਆਓ ਮਿਲ ਕੇ ਪ੍ਰਾਰਥਨਾ ਕਰੀਏ। ਪ੍ਰਭੂ, ਆਪਣਾ ਆਨੰਦ ਮੈਨੂੰ ਦੇ ਦਿਓ ਪਿਤਾ। ਤੁਹਾਡੀ ਹਜ਼ੂਰੀ ਵਿੱਚ ਸਮਾਂ ਬਿਤਾਉਣ ਤੇ ਆਨੰਦ ਮਿਲਦਾ ਹੈ, ਮੇਲ ਮਿਲਾਪ ਕਰਨ ਤੇ ਆਨੰਦ ਮਿਲਦਾ ਹੈ, ਚੰਗਾ ਚਾਲ ਚਲਨ ਜੇ ਸਾਡੇ 'ਚ ਹੋਵੇ ਤਾਂ ਆਨੰਦ ਮਿਲਦਾ ਹੈ। ਐਸਾ ਆਨੰਦ ਸਾਨੂੰ ਸਾਰਿਆਂ ਨੂੰ ਦੇ ਦਿਓ। ਸਾਡਾ ਆਨੰਦ ਖਰਾਬ ਕਰਨ ਵਾਲਾ ਪਾਪ ਹੈ, ਉਸ ਪਾਪ ਤੋਂ ਜਿੱਤ ਪਾਉਣ ਦੀ ਸ਼ਕਤੀ ਸਾਨੂੰ ਦੇ ਦਿਓ ਪਿਤਾ। ਸ਼ੈਤਾਨ ਜੋ ਦਿੰਦਾ ਹੈ ਉਹ ਥੋੜੇ ਸਮੇਂ ਦਾ ਹੈ, ਉਹ ਸਿਰਫ ਥੋੜੇ ਸਮੇਂ ਲਈ ਆ, ਪਰ ਜੋ ਆਨੰਦ ਤੁਸੀਂ ਦਿੰਦੇ ਹੋ ਉਹ ਹਮੇਸ਼ਾ ਬਣਿਆ ਰਹਿੰਦਾ ਹੈ, ਜ਼ਿੰਦਗੀ ਭਰ ਰਹਿੰਦਾ ਹੈ। ਪਿਤਾ, ਆਪਣੇ ਉਸ ਆਨੰਦ ਨੂੰ ਮੇਰੇ ਜੀਵਨ 'ਚ ਪੂਰੀ ਤਰ੍ਹਾਂ ਖੁਸ਼ਹਾਲੀ ਦੇ ਨਾਲ ਦੇ ਦਿਓ ਪਿਤਾ। ਕਿਰਪਾ ਕਰੋ, ਅਨੁਗ੍ਰਹਿ ਕਰੋ, ਸਾਡੇ ਪਰਿਵਾਰਾਂ ਤੇ ਕਿਰਪਾ ਕਰੋ। ਸਾਡੇ ਬੱਚਿਆਂ ਤੋਂ ਆਨੰਦ ਮਿਲੇ, ਨਾਲ ਦੇ ਲੋਕਾਂ ਤੋਂ ਆਨੰਦ ਮਿਲੇ। ਪਿਤਾ, ਧਰਮੀਆਂ ਦੇ ਜੀਵਨ 'ਚ ਆਨੰਦ ਨੂੰ ਤੁਸੀਂ ਬੀਜੋਗੇ ਕਿਹਾ, ਉਹ ਧਾਰਮਿਕਤਾ ਮੈਨੂੰ ਦੇ ਦਿਓ, ਉਹ ਆਤਮਿਕਤਾ ਮੈਨੂੰ ਦੇ ਦਿਓ। ਧਾਰਮਿਕਤਾ ਦੇ ਨਾਲ ਜੀਣ ਦਾ ਅਨੁਗ੍ਰਹਿ ਸਾਡੇ ਤੇ ਕਰ ਦਿਓ ਪਿਤਾ। ਸੁਸਮਾਚਾਰ ਦੇ ਲਈ ਸਹਾਇਤਾ ਕਰਨ ਵਾਲਿਆਂ ਨੂੰ ਅੱਗੇ ਲਿਆਓ ਪਿਤਾ। ਸਹਾਇਤਾ ਕਰਨ ਵਾਲੇ ਇੱਕ ਇੱਕ ਜਨ ਨੂੰ ਸੌ ਗੁਣੀ ਆਸ਼ੀਸ਼ ਦੇ ਦਿਓ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary, post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।